ਓਕੇ ਬੇਟਾ, ਅੱਜ ਆਪਾਂ ਸਟੋਰੀ ਰੀਡ ਕਰਾਂਗੇ ਬਾਗਾਂ ਦਾ ਰਾਖਾ, ਜੋ ਕਿ ਪ੍ਰਿੰਸੀਪਲ ਸੁਜਾਨ ਸਿੰਘ ਦੀ ਲਿਖੀ ਹੋਈ ਆ। ਇਸ ਵਿੱਚ ਐਕਚੁਅਲੀ ਉਸਨੇ ਸਾਡੇ ਸਮਾਜ ਦੀਆਂ ਜਿਹੜੀਆਂ ਪਛੜੀਆਂ ਸ਼੍ਰੇ- ਸ਼੍ਰੇਣੀਆਂ ਨੇ, ਜਿਵੇਂ ਐਸ ਸੀ, ਬੀ ਸੀ ਵਗੈਰਾ, ਜਾਂ ਹੈ ਨਾ ਜਿਹੜੀਆਂ ਘੱਟ ਗਿਣਤੀ ਵਿੱਚ ਸ਼੍ਰੇਣੀਆਂ ਨੇ, ਜਾਂ ਮਤਲਬ ਵੀ ਕੋਈ ਜਿਹੜੇ ਪਾਕਿਸਤਾਨ ਤੋਂ ਉੱਜੜ ਕੇ ਇੱਧਰ ਆਏ ਸੀ ਵਿਚਾਰੇ, ਉਹਨਾਂ ਦੀ ਲਾਈਫ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਛੜੀ ਸ਼੍ਰੇਣੀ ਦੇ ਲੋਕਾਂ ਦੇ ਕਿੰਨੀ ਗਰੀਬੀ ਤੇ ਅਪਮਾਨ ਭਰੀ ਹਾਲਤ ਵਿੱਚੋਂ ਲੰਘ ਰਹੇ ਹਨ, ਯਾਨੀ ਕਿ ਉਹਨਾਂ ਟਾਈਮ ਦੀ, ਯਾਨੀ ਅੱਜ ਤੋਂ ਚਾਲੀ ਪੰਜਾਹ ਸਾਲਾਂ ਦੀ ਸਾਲਾਂ ਦੀ ਜਿਹੜੀ ਪਹਿਲਾਂ ਦੀ ਸਥਿਤੀ ਸੀ, ਉਸ ਟਾਈਮ ਦੀ ਸੁਜਾਨ ਸਿੰਘ ਨੇ ਵਰਣਨ ਕੀਤਾ ਹੈਗਾ ਸੀ। ਕੋਈ ਰਾਜ ਪ੍ਰਬੰਧ, ਆਰਥਿਕ ਪ੍ਰਬੰਧ, ਸਮਾਜਿਕ ਪ੍ਰਬੰਧ ਜਾਂ ਧਰਮ ਸਹੀ ਅਰਥਾਂ ਵਿੱਚ ਉਹਨਾਂ ਦਾ ਜੀਵਨ ਪੱਧਰ ਉੱਚਾ ਨਹੀਂ ਸੀ ਚੁੱਕ ਸਕਿਆ। ਸਮਾਜ ਵਿੱਚ ਉਹਨਾਂ ਦਾ ਸ਼ੋਸ਼ਣ ਤੇ ਦੁਰਗਤੀ ਪਹਿਲਾਂ ਦੀ ਤਰ੍ਹਾਂ ਹੀ ਜਾਰੀ ਹੈ। ਇਸ ਬਾਰੇ ਉਹਨੇ ਵਰਣਨ ਕੀਤਾ ਸੀ। ਕਹਾਣੀ ਵਿੱਚ ਅਸੀਂ ਵੇਖਦੇ ਹਾਂ ਕਿ ਬਾਰੂ ਬਾਰੂ ਕਿਹਾ ਗਿਆ ਐਕਚੁਅਲੀ ਜਿਹੜੇ ਪਾਕਿਸਤਾਨ ਦੇ ਬਾਹਰ ਇਲਾਕੇ ਤੋਂ ਆਏ ਹੋਏ ਸੀ, ਉਹਨਾਂ ਨੂੰ, ਜਿਹੜੇ ਵੀ ਆਏ ਹੋਏ ਸੀ, ਉਸ ਨੂੰ ਬਾਰੂ ਕਿਹਾ ਜਾਂਦਾ ਸੀ। ਰੀਜ਼ਨ ਇਹ ਵੀ ਸੀ ਕਿਉਂਕਿ ਇਸ ਦਾ ਨਾਮ ਐਕਚੁਅਲੀ ਬਹਾਦਰ ਸੀ ਅਤੇ ਇਹਨੂੰ ਨਿਕਨੇਮ ਬੁਲਾ ਕੇ, ਕਿਉਂਕਿ ਜਿਹੜਾ ਵਿਚਾਰਾ ਗਰੀਬ ਹੋਵੇ, ਹੈ ਨਾ, ਉਸਦਾ ਚੰਗੇ ਭਲੇ ਨਾਮ ਨੂੰ ਵਿਗਾੜ ਕੇ ਜਿਹੜਾ ਹੈਗਾ ਵਾ ਉਹਨੂੰ ਨਿਕਨੇਮ ਦੇ ਦਿੱਤਾ ਜਾਂਦਾ ਹੈਗਾ, ਤੇ ਉਸਨੂੰ ਬਾਰੂ ਕਿਹਾ ਜਾਂਦਾ ਸੀ। ਬਾਰੂ ਬਹੁਤ ਗਰੀਬ ਸੀ ਅਤੇ ਉਹ ਪਾਕਿਸਤਾਨ ਤੋਂ ਉੱਜੜ ਕੇ ਆਏ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਉਹ ਆਪਣੀ ਮਾਂ, ਵੱਡਾ ਭਰਾ, ਭਰਜਾਈ ਅਤੇ ਉਸਦੇ ਤਿੰਨ ਬੱਚਿਆਂ ਨਾਲ ਰਹਿੰਦਾ ਸੀ ਅਤੇ ਲਾਲ ਸ਼ਾਹ ਦੇ ਬਾਗਾਂ ਦੀ ਰਾਖੀ ਦਾ ਕੰਮ ਕਰਦਾ ਸੀ। ਠੀਕ ਹੈ, ਇਸ ਇਸ ਦਾ ਨਾਮ ਯਾਦ ਰੱਖਣਾ ਲਾਲੂ ਸ਼ਾਹ ਦਾ, ਕਿਉਂਕਿ ਐਕਚੁਅਲੀ ਸਟੋਰੀ ਦਾ ਨਾਮ ਹੈਗਾ ਬਾਗਾਂ ਦਾ ਰਾਖਾ, ਅਤੇ ਬਾਗ ਕਿਹਦੇ ਨੇ? ਲਾਲੂ ਸ਼ਾਹ ਦੇ, ਅਤੇ ਰਾਖਾ ਕੌਣ ਸੀ? ਬਾਰੂ। ਉਸਨੂੰ ਕੇਵਲ ਸਤਾਰਾਂ ਰੁਪਏ ਹੀ ਮਹੀਨੇ ਤਨਖਾਹ ਮਿਲਦੀ ਸੀ। ਵੰਸ ਅਗੇਨ ਮੈਂ ਤੁਹਾਨੂੰ ਦੱਸਦਾ, ਇਹ ਉਸ ਟਾਈਮ ਦੀ ਗੱਲਾਂ ਹੋ ਰਹੀਆਂ ਜਦੋਂ ਇੰਡੀਆ ਪਾਕਿਸਤਾਨ ਦੀ ਵੰਡ ਹੋਈ ਸੀ। ਉਸ ਦਾ ਭਰਾ ਸ਼ਹਿਰ ਵਿੱਚ ਪਾਂਡੀ ਦਾ ਕੰਮ ਕਰਨ ਜਾਂਦਾ ਸੀ। ਇੱਕ ਦਿਨ ਬਾਰੂ ਬੁਖਾਰ ਨਾਲ ਲੰਮਾ ਪਿਆ ਹੋਇਆ ਸੀ। ਕੋਲੋਂ ਲੰਘਦੇ ਸ਼ਹਿਰੀ ਕਲਰਕਾਂ ਵਿੱਚੋਂ, ਕਲਰਕ ਜਿਹੜੇ ਹੁੰਦੇ ਆ ਜਿਵੇਂ ਦਫ਼ਤਰਾਂ 'ਚ ਕੰਮ ਕਰਦੇ ਨੇ, ਬਾਊ ਜਿਹਨੂੰ ਕਹਿ ਦਿੰਦੇ ਆ, ਵਿੱਚੋਂ ਇੱਕ ਅੱਧਖੜ ਸੁੱਕੇ ਕਲਰਕ ਤੋਂ ਬਿਨਾਂ ਕਿਸੇ ਨੇ ਉਸ ਵੱਲ ਧਿਆਨ ਨਾ ਦਿੱਤਾ। ਵੀ ਸ਼ਹਿਰੀ ਤਿੰਨ ਚਾਰ ਕਲਰਕ ਲੰਘ ਰਹੇ ਸੀ, ਉਹਦੇ ਵੱਲ ਵੇਖ ਕੇ ਹਾਸਾ ਮਜ਼ਾਕ ਕਰਦੇ ਗਏ, ਪਰ ਕਿਸੇ ਨੇ ਉਸ ਵੱਲ ਸੀਰੀਅਸ ਨਹੀਂ ਲਿਆ ਹੈਗਾ ਕਿ ਇਹ ਵਿਚਾਰਾ ਠੰਡ ਨਾਲ ਜਾਂ ਬਿਮਾਰ ਨਾਲ ਕੰਬ ਰਿਹਾ ਹੈਗਾ ਵਾ ਅਤੇ ਇਸ ਦਾ ਹਾਲ ਚਾਲ ਹੀ ਪੁੱਛ ਲਈਏ। ਉਲਟਾ ਉਸਨੂੰ ਮਖੌਲ ਕਰ ਰਹੇ ਸੀ ਕਿ ਤੂੰ ਲਾਖਾਂ ਜਿਹੜੀਆਂ ਹੈਗੀਆਂ ਵਾ, ਲੁਕਾਠਾਂ ਜਿਹੜੀਆਂ ਜ਼ਿਆਦੀਆਂ ਖਾ ਲਈਆਂ, ਤਾਂ ਕਰਕੇ ਬਿਮਾਰ ਹੋਇਆ ਵਾਂ। ਕੋਲੋਂ ਲੰਘਦੇ ਸ਼ਹਿਰੀ ਕਲਰਕਾਂ ਵਿੱਚੋਂ ਇੱਕ ਅੱਧਖੜ ਸੁੱਕੇ ਕਲਰਕ ਤੋਂ ਬਿਨਾਂ ਕਿਸੇ ਨੇ ਉਸ ਵੱਲ ਧਿਆਨ ਦਿੱਤਾ। ਲਾਲੂ ਸ਼ਾਹ ਨੇ ਉਸ ਨੂੰ ਲੰਮਾ ਪਿਆ ਦੇਖ ਕੇ, ਜਿਹੜਾ ਮਾਲਕ ਸੀ, ਬਾਗ ਦਾ ਮਾਲਕ ਸੀ, ਲਾਲੂ ਸ਼ਾਹ ਨੇ ਉਸ ਨੂੰ ਲੰਮਾ ਪਿਆ ਦੇਖ ਕੇ ਗਾਲਾਂ ਕੱਢੀਆਂ। ਬਾਰੂ ਨੇ ਉਸ ਨੂੰ ਗਾਲਾਂ ਕੱਢਣ ਤੋਂ ਰੋਕਿਆ ਤਾਂ ਲਾਲੂ ਸ਼ਾਹ ਨੇ ਉਸ ਨੂੰ ਨੌਕਰੀ ਤੋਂ ਜਵਾਬ ਦੇ ਦਿੱਤਾ।
ਉਹਨੇ ਗਾਲ ਗਲੋਚ ਕੀਤੀ ਕਿ ਤੈਨੂੰ ਮਤਲਬ ਵੀ ਇੱਥੇ ਲੰਮੇ ਪੈਣ ਦੀ ਤਨਖਾਹ ਮਿਲਦੀ ਆ। ਈਵਨ ਕਿ ਉਹਨੇ ਮਾਵਾਂ ਦੀ ਵੀ ਨਾਂ ਬੋਲ ਕੇ, ਜਿਵੇਂ ਪੰਜਾਬੀ ਗਾਲਾਂ ਕੱਢ ਦਿੰਦੇ ਨੇ, ਗਾਲ ਕੱਢ ਦਿੱਤੀ। ਤਾਂ ਉਸਨੂੰ ਇਹ ਬਰਦਾਸ਼ਤ ਨਾ ਹੋਈ ਕਿ ਹਾਂ ਵੀ ਮੈਂ ਕੰਮ ਕਰ ਰਿਹਾ, ਮੈਂ ਜਾਣ ਕੇ ਨਹੀਂ ਲੰਮਾ ਪਿਆ ਹੈਗਾ, ਮੈਨੂੰ ਬੁਖਾਰ ਚੜ੍ਹਿਆ ਸੀ, ਮੈਂ ਤਾਂ ਘੜੀ ਲੰਮਾ ਪੈ ਗਿਆ। ਤੇ ਜਦੋਂ ਮਾਂ ਦੀ ਗਾਲ ਕੱਢੀ, ਉਸ ਕੋਲੋਂ ਬਰਦਾਸ਼ਤ ਨਾ ਹੋਈ। ਬਾਰੂ ਨੇ ਉਸ ਨੂੰ ਗਾਲਾਂ ਕੱਢਣ ਤੋਂ ਰੋਕਿਆ ਤਾਂ ਲਾਲੂ ਸ਼ਾਹ ਨੇ ਉਸ ਨੂੰ ਨੌਕਰੀ ਤੋਂ ਜਵਾਬ ਦਿੱਤਾ। ਤਾਂ ਲਾਲੂ ਸ਼ਾਹ ਨੂੰ ਹੋਇਆ ਕਿ ਇਹ ਮੇਰੇ ਹੇਠਾਂ ਕੰਮ ਕਰਨ ਵਾਲਾ ਨੌਕਰ ਆ ਅਤੇ ਮੈਨੂੰ ਕਿੱਦਾਂ ਇਹ ਰੋਕਣ ਡਿਆ, ਮੇਰੇ ਅੱਗੇ ਕਿੱਦਾਂ ਬਹਿਸ ਕਰ ਰਿਹਾ ਕਿ ਹਾਂ ਤੂੰ ਮੈਨੂੰ ਗਾਲਾਂ ਨਾ ਕੱਢ, ਅਤੇ ਉਸਨੂੰ ਉਸਨੂੰ ਨੌਕਰੀ ਤੋਂ ਜਵਾਬ ਦੇ ਦਿੱਤਾ। ਬਾਰੂ ਬਿਸਤਰਾ ਚੁੱਕ ਕੇ ਆਪਣੇ ਘਰ ਵੱਲ ਤੁਰ ਪਿਆ। ਲਾਲੂ ਸ਼ਾਹ ਦਾ ਖਿਆਲ ਸੀ ਕਿ ਵੀ ਉਹ ਲੋੜਵੰਦ ਵਾ ਤਾਂ ਸ਼ਾਇਦ ਵਾਪਸ ਆ ਜਾਏਗਾ। ਲਾਲੂ ਸ਼ਾਹ ਦਾ ਖਿਆਲ ਸੀ ਕਿ ਥੋੜ੍ਹੀ ਦੂਰ ਜਾ ਕੇ ਮੁੜ ਆਵੇਗਾ, ਪਰ ਉਹ ਜਦੋਂ ਜਿਹੜਾ ਹੈਗਾ ਸੀ ਬਾਰੂ ਆ, ਵਾਪਸ ਨਾ ਮੁੜਿਆ ਤਾਂ ਲਾਲੂ ਸ਼ਾਹ ਦਾ ਉਹਨੂੰ ਬਾਗ ਦੀ ਰਾਖੀ ਦਾ ਖਿਆਲ ਆਇਆ ਵੀ ਮੈਂ ਕਹਿ ਦਿੱਤਾ ਉਹਨੂੰ ਗੁੱਸੇ ਨਾਲ ਤੇ ਉਹ ਵਾਪਸ ਵੀ ਨਾ ਜੇਕਰ ਮੁੜਿਆ, ਤੇ ਉਹ ਡਰਪੋਕ ਬਹੁਤ ਸੀ ਜਿਹੜਾ ਮਾਲਕ ਸੀ, ਤੇ ਉਸਨੂੰ ਬਾਗ ਵਿੱਚ ਜਿਹੜੇ ਮੱਛਰ ਆ, ਬਾਗਾਂ ਨੂੰ ਉਜਾੜਨ ਵਾਲੇ ਚਮਗਿੱਦੜ ਆ, ਡਾਕੂਆਂ ਬਾਰੇ ਸੋਚ ਕੇ ਡਰ ਲੱਗਣ ਲੱਗ ਪਿਆ। ਉਸਨੇ ਕਦੇ ਪੈਸਾ ਹੱਥੋਂ ਨਹੀਂ ਸੀ ਛੱਡਿਆ, ਪਰ ਉਹ 'ਚ ਉਸਦੀ ਸੈਂਕੜਿਆਂ ਦੀ ਰਕਮ ਹੱਥੋਂ ਜਾਂਦੀ ਸੀ। ਉਹਨੂੰ ਇਹ ਸੀ ਕਿ ਹਾਂ ਵੀ ਇਹ ਬਾ ਕੋਈ ਚੋਰ ਆ ਗਿਆ ਜਾਂ ਡਾਕੂ ਆ ਗਿਆ, ਜੇ ਮੈਨੂੰ ਹੀ ਮਾਰ ਦਿੱਤਾ ਤਾਂ ਫਿਰ ਕੀ ਰਹਿ ਜਾਏਗਾ। ਤੂੰ ਅੱਜ ਬਹੁਤ ਜ਼ਿਆਦਾ ਡਰ ਰਿਹਾ ਸੀ ਅਤੇ ਆਪਣਾ ਗਲਤੀ 'ਤੇ ਪਛਤਾ ਵੀ ਰਿਹਾ ਸੀ ਕਿ ਮੈਂ ਕਿਹੜੀ ਗੱਲੋਂ ਬਾਰੂ ਨੂੰ ਦਬਕੇ ਮਾਰ ਦਿੱਤੇ। ਜਦੋਂ ਬਾਰੂ ਰਸਤੇ ਵਿੱਚ ਨਹਿਰ ਕੰਢੇ ਬੈਠੇ ਸ਼ਹਿਰੀ ਕਲਰਕਾਂ ਕੋਲੋਂ ਲੰਘਿਆ ਤਾਂ ਅਧਖੜ ਕਲਰਕ ਦੇ ਪੁੱਛਣ ਉਸ 'ਤੇ ਉਸਨੇ ਦੱਸਿਆ ਕਿ ਸ਼ਾਹ ਹੋਰਾਂ ਨੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਹੈ ਅਤੇ ਉਸ ਨੂੰ ਬੁਖਾਰ ਚੜ੍ਹਿਆ ਹੋਇਆ ਹੈ। ਇਹ ਸੁਣ ਕੇ ਕਲਰਕ ਨੇ ਕਿਹਾ, ਉਸਨੇ ਲੁਕਾਠਾਂ ਜ਼ਿਆਦੀਆਂ ਖਾਧੀਆਂ ਹੋਣਗੀਆਂ, ਕਿਉਂਕਿ ਜਿਸ ਬਾਗ ਦੀ ਰਾਖੀ ਕਰ ਰਿਹਾ ਸੀ ਉਸ ਬਾਗ ਵਿੱਚ, ਬਾਗ ਕਿਹਦਾ ਸੀ? ਲੁਕਾਠਾਂ ਦਾ। ਜਿਵੇਂ ਸੇਬ ਬੇਰ ਹੁੰਦੇ ਆ, ਉਸੇ ਤਰ੍ਹਾਂ ਥੋੜ੍ਹੀਆਂ ਲੁਕਾਠਾਂ ਹੁੰਦੀਆਂ। ਅਤੇ ਉਹਨਾਂ ਨੇ ਉਹਨੂੰ ਮਖੌਲ ਕਰਦਿਆਂ ਕਿਹਾ ਕਿ ਸ਼ਾਇਦ ਤੂੰ ਲੁਕਾਠਾਂ ਜ਼ਿਆਦੀਆਂ ਖਾ ਲਈਆਂ ਹੋਣਗੀਆਂ, ਤਾਂ ਕਰਕੇ ਤੈਨੂੰ ਸ਼ਾਹ ਨੇ ਕੱਢ ਦਿੱਤਾ ਹੈ ਜਾਂ ਤੂੰ ਤਾਂ ਜਾ ਕੇ ਬਿਮਾਰ ਹੋ ਗਿਆ ਹੈ। ਕਿਸੇ ਕਲਰਕ ਨੇ ਉਸ ਦੀ ਨੌਕਰੀ ਛੁੱਟਣ ਉੱਤੇ ਅਫਸੋਸ ਨਾ ਕੀਤਾ, ਨਾ ਹੀ ਉਸਨੇ ਕਿਸੇ ਬਾਂਹ ਫੜ ਕੇ ਉਸਦਾ ਤਾਪ ਜਾਂਚਿਆ ਕਿ ਗਰੀਬ ਦਾ ਕੋਈ ਵੀ ਬੇਲੀ ਨਹੀਂ ਹੁੰਦਾ ਹੈਗਾ। ਸਿਆਣੇ ਨੂੰ ਤਾਂ ਕਹਿੰਦੇ ਕਿ ਉਹਨੂੰ ਛਿੱਕ ਵੀ ਆ ਜੇ, ਅਮੀਰ ਨੂੰ ਛਿੱਕ ਵੀ ਆ ਜੇ, ਤਾਂ ਸਾਰੇ ਉਹਦਾ ਹਾਲ ਪੁੱਛਣ ਲੱਗ ਪੈਂਦੇ ਨੇ। ਅਤੇ ਇਹ ਚੀਜ਼ ਉਹਨੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਕਿਸ ਤਰ੍ਹਾਂ ਜਿਹੜਾ ਕੋਈ ਮਜ਼ਦੂਰ ਆ ਜਾਂ ਗਰੀਬ ਆ, ਉਹਦਾ ਕੋਈ ਵੀ ਜਿਹੜਾ ਸਾਥੀ ਨਹੀਂ ਹੁੰਦਾ ਹੈਗਾ। ਅੰਤ ਉਹ ਪਿੰਡ ਪੁੱਜਾ ਅਤੇ ਮੰਜੇ ਉੱਪਰ ਲੰਮੇ ਪੈ ਗਿਆ। ਈਵਨ ਕਿ ਆਪਣੇ ਕਹਿ ਲਓ ਜੇ ਤੁਸੀਂ ਕਮਾਈ ਨਹੀਂ ਕਰਦੇ, ਮਾਂ ਬਾਪ ਨਹੀਂ ਬਣਦੇ ਹੈਗੇ, ਭੈਣ ਭਰਾ ਨਹੀਂ ਬਣਦੇ, ਕਿ ਇਹੋ ਤਾਂ ਕਮਾਈ ਦਾ ਸਾਧਨ ਆ, ਇਹ ਘਰ ਨਾ ਬੈਠ ਜੇ। ਅੰਤ ਉਹ ਪਿੰਡ ਪੁੱਜਾ ਅਤੇ ਮੰਜੇ ਉੱਪਰ ਲੰਮੇ ਪੈ ਗਿਆ। ਜਦੋਂ ਉਸਦੀ ਮਾਂ ਅਤੇ ਭਰਜਾਈ ਨੇ ਬਾਹਰੋਂ ਆ ਕੇ ਉਸਨੂੰ ਘਰ ਲੰਮਾ ਪਿਆ ਵੇਖਿਆ ਤਾਂ ਉਸਨੇ ਪੁੱਛਣ ਉੱਤੇ ਬਾਹਰੋਂ ਦੱਸਿਆ ਕਿ ਸ਼ਾਹ ਨੇ ਉਸਨੂੰ ਨੌਕਰੀ ਤੋਂ ਕੱਢ ਦਿੱਤਾ। ਨੂੰਹ ਸੱਸ ਉੱਤੇ ਜਿਵੇਂ ਬਿਜਲੀ ਪੈ ਗਈ। ਕਿਸੇ ਨੇ ਉਸਦਾ ਤਾਪ ਨਾ ਦੇਖਿਆ ਕਿ ਉਹ ਬਿਮਾਰ ਵਾ, ਕਿ ਉਸਨੂੰ ਕੋਈ ਗੱਲ ਨਹੀਂ, ਜੇ ਨੌਕਰੀ 'ਤੇ ਕੱਢ ਦਿੱਤਾ ਤਾਂ ਘਰ ਰੈਸਟ ਕਰ ਲਏ, ਹੋਰ ਕੋਈ ਕੰਮ ਲੱਭ ਲਏਗਾ। ਪਰ ਕਿਉਂਕਿ ਬੇਰੁਜ਼ਗਾਰੀ ਇੰਨਾ ਜ਼ਿਆਦਾ ਸੀ, ਗਰੀਬੀ ਇੰਨੀ ਜ਼ਿਆਦਾ ਸੀ, ਤਾਂ ਉਹਨਾਂ ਨੇ ਉਸਦੀ ਬੁਖਾਰ ਦੀ ਕੋਈ ਪਰਵਾਹ ਨਾ ਕੀਤੀ ਅਤੇ ਉਲਟਾ ਉਹਨੂੰ ਪੈਣ ਗਾਲਾਂ ਕੱਢਣ ਲੱਗ ਪਏ ਕਿ ਜੇ ਇਹ ਵੀ ਘਰ ਬੈਠ ਗਿਆ ਤਾਂ ਫਿਰ ਆਪਣਾ ਰੋ ਰੋਟੀ ਪਾਣੀ ਕਿਵੇਂ ਚੱਲੇਗਾ।
ਉਹਨਾਂ ਨੂੰ ਘਰ ਦੇ ਗੁਜ਼ਾਰੇ ਦਾ ਫਿਕਰ ਪੈ ਗਿਆ। ਬਾਰੂ ਨੇ ਦੱਸਿਆ ਕਿ ਸ਼ਾਹ ਉਸ ਨੂੰ ਗੰਦੀਆਂ ਗਾਲਾਂ ਕੱਢ ਰਿਹਾ ਸੀ। ਜਦੋਂ ਉਸਨੇ ਉਸ ਨੂੰ ਗਾਲਾਂ ਨਾ ਕੱਢਣ ਲਈ ਕਿਹਾ ਤਾਂ ਉਸਨੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ। ਉਸ 'ਤੇ ਉਸ ਦੀ ਮਾਂ ਨੇ ਕਿਹਾ, ਤੇਰੀ ਕਿਹੜੀ ਗਾਲਾਂ ਨਾਲ ਲੱਤ ਟੁੱਟ ਗਈ ਸੀ? ਵੇਖੋ, ਮਜਬੂਰੀ ਸਭ ਕੁਝ ਕਰਵਾ ਦਿੰਦੀ ਹੈਗੀ ਹੈ, ਹੈ ਨਾ? ਉੱਦਾਂ ਕੋਈ ਅਮੀਰ ਹੋਵੇ, ਉਸ ਨੂੰ ਗਾਲ ਕੱਢ ਦਿੱਤੀ ਜਾਵੇ ਤਾਂ ਕਿੱਥੋਂ ਤੱਕ ਬਦਲੇ ਲੈਣ ਲਈ ਕਰਦਾ ਹੈ, ਪਰ ਜੇਕਰ ਗਰੀਬ ਨੂੰ ਕੱਢ ਦਿੱਤੀ ਜਾਵੇ ਤਾਂ ਸੋਚਦੀ ਆ ਕਿ ਜੇ ਕੱਢ ਦਿੱਤੀ ਤਾਂ ਕੋਈ ਗੱਲ ਨਹੀਂ, ਤੇਰੀ ਨੌਕਰੀ ਤਾਂ ਚੱਲਦੀ ਰਹਿਣੀ ਸੀ ਨਾ। ਮਾਂ ਨੇ ਕਿਹਾ, ਉਲਟਾ ਆਪਣੇ ਬੱਚੇ ਨੂੰ, ਬੇਟੇ ਨੂੰ ਕਿਹਾ, ਤੇਰੀ ਕਿਹੜੀ ਗਾਲਾਂ ਨਾਲ ਲੱਤ ਟੁੱਟ ਗਈ ਸੀ? ਤੂੰ ਕਿਹੜੀ ਗੱਲੋਂ ਉਸ ਦੀਆਂ ਗਾਲਾਂ ਟੁਕਣੀਆਂ ਸਨ, ਕੱਢੀ ਜਾਣ ਦਿੰਦਾ। ਤੇ ਉਲਟਾ ਭਰਜਾਈ ਨੇ ਵੀ ਉਸ ਨੂੰ ਕਿਹਾ। ਭਰਜਾਈ ਨੇ ਕਿਹਾ, ਉਸ ਨੂੰ ਤਾਂ ਲਕਾਠਾਂ ਜ਼ਿਆਦੀਆਂ ਖਾਣ ਕਰਕੇ ਬੁਖਾਰ ਚੜ੍ਹਿਆ ਹੋਣਾ ਹੈ। ਬਾਰੂ ਕਿਹਾ ਕਿ ਉਸਨੇ ਪਰਸੋਂ ਤੋਂ ਪਰਸੋਂ ਤੇ ਅੱਜ ਨਾ ਸ਼ਾਹ ਵੇਲਾ ਪਹੁੰਚਾਇਆ, ਨਾ ਹੀ ਰੋਟੀ ਤੇ ਨਾ ਨਾ ਫਿਰ ਉਹ ਕੀ ਕਰਦਾ ਕਿ ਤੁਸੀਂ ਨਾ ਮੈਨੂੰ ਸਵੇਰ ਦੀ, ਨਾ ਦੁਪਹਿਰ ਦੀ, ਨਾ ਸ਼ਾਮ ਦੀ ਰੋਟੀ ਕੋਈ ਫੜਾਈ, ਨਾ ਪਹੁੰਚਾਈ, ਹੈ ਨਾ? ਮੈਂ ਤਾਂ ਉੱਥੇ ਰਾਤ ਦਿਨ ਰਾਖੀ ਕਰਦਾ ਅਤੇ ਫਿਰ ਮੈਨੂੰ ਭੁੱਖ ਤਾਂ ਲੱਗਣੀ, ਫਿਰ ਮੈਂ ਖਾਣੀਆਂ ਸੀ ਲੁਕਾਠਾਂ, ਠੀਕ ਹੈ ਨਾ? ਅਤੇ ਇਸ ਕਰਕੇ ਸ਼ਾਇਦ ਮੈਨੂੰ ਬੁਖਾਰ ਚੜ੍ਹ ਗਿਆ ਹੈਗਾ। ਬਾਰੂ ਦੀ ਮਾਂ ਦੱਸਦੀ ਹੈ ਕਿ ਉਸ ਦੀ ਭਰਜਾਈ ਲੰਬੜਾਂ ਦੀ ਵਗਾਰ ਕਰਨ ਗਈ ਹੋਈ ਸੀ ਅਤੇ ਨਾਲੇ ਘਰ ਵਿੱਚ ਆਟਾ ਵੀ ਨਹੀਂ ਸੀ। ਵੇਖੋ, ਅੱਜ ਵੀ ਕਈਆਂ ਥਾਵਾਂ 'ਤੇ ਇੰਨਾ ਘਰਾਂ 'ਚ ਮਜਬੂਰੀ ਹੋ ਜਾਂਦੀ ਹੈ ਕਿ ਵਾਕਈ ਕਿ ਤੁਸੀਂ ਵੀਡੀਓ ਵੇਖੀ ਹੋਣੀ ਕਿ ਵਾਇਰਲ ਹੋਈ ਸੀ ਕਿ ਘਰਾਂ 'ਚ ਕਈ ਵਾਰ ਆਟਾ ਵੀ ਨਹੀਂ ਹੁੰਦਾ ਹੈਗਾ। ਬਾਰੂ ਨੂੰ ਬੁਖਾਰ ਚੜ੍ਹਿਆ ਦੇਖ ਤਾਂ ਦੇਖਿਆ ਤਾਂ ਮਾਂ ਨੇ ਉਸ ਨੂੰ ਆਪਣੀ ਨੂੰਹ ਨੂੰ ਕਿਤਿਓਂ ਦੁੱਧ ਲਿਆਉਣ ਲਈ ਕਿਹਾ, ਪਰ ਘਰ ਵਿੱਚ ਪੈਸੇ ਨਹੀਂ ਸਨ। ਇੰਨੇ ਨੂੰ ਬਾਰੂ ਦਾ ਭਰਾ ਆ ਗਿਆ। ਉਸਨੇ ਆਪਣੀ ਪਤਨੀ ਨੂੰ ਪੈਸੇ ਦਿੱਤੇ ਅਤੇ ਉਹ ਦੁੱਧ ਲੈਣ ਲਈ ਚਲੀ ਗਈ। ਬਾਰੂ ਦੇ ਭਰਾ ਨੇ ਅੱਜ ਕੇਵਲ ਪੰਦਰਾਂ ਆਨੇ ਕਮਾਏ ਸਨ। ਬਾਰੂ ਦਾ ਬੁਖਾਰ ਉਤਰ ਰਿਹਾ ਸੀ ਅਤੇ ਉਸਨੇ ਕਿਹਾ ਕਿ ਉਸ ਤੋਂ ਭੁੱਲ ਹੋ ਗਈ ਆ, ਉਹ ਹੁਣ ਬਾਗਾਂ ਨੂੰ ਬਾਗ ਨੂੰ ਚਲੇ ਜਾਵੇਗਾ। ਪਰ ਰਾਤ ਨੂੰ ਬਾਰੂ ਦਾ ਵੱਡਾ ਭਰਾ ਬਾਗ ਦੀ ਰਾਖੀ ਕਰਨ ਲਈ ਚਲਾ ਗਿਆ। ਬਾਰੂ ਦੁੱਧ ਪੀ ਕੇ ਸੌਂ ਗਿਆ। ਬਾਰੂ ਤੜਕੇ ਫਿਰ ਬਿਸਤਰਾ ਕੱਛੇ ਮਾਰ ਕੱਛੇ ਮਾਰ ਕੇ ਬਾਗ ਵਿੱਚ ਆ ਗਿਆ। ਉਸ ਦਾ ਭਰਾ ਦਿਨ ਚੜ੍ਹਨ ਤੋਂ ਪਹਿਲਾਂ ਬਾਗ ਵਿੱਚੋਂ ਘਰ ਆ ਗਿਆ। ਦਿਨ ਚੜ੍ਹੇ ਲਾਲੂ ਸ਼ਾਹ ਬਾਗ ਦੀ ਕਿਸਮਤ ਵੇਖਣ ਆਇਆ। ਇਸ ਸਮੇਂ ਬਾਰੂ ਬਾਗ ਦੀ ਰਾਖੀ ਵਿੱਚ ਮਗਨ ਸੀ। ਲਾਲੂ ਸ਼ਾਹ ਨੇ ਉਸ ਨੂੰ ਪੁੱਛਿਆ ਕਿ ਅੱਜ ਉਸ ਦੀ ਅਕਲ ਟਿਕਾਣੇ ਆ ਗਈ ਹੈ ਤੇ ਫਿਰ ਗਾਲਾਂ ਕੱਢ ਕੇ ਕਿਹਾ, ਉਹ ਕੱਲ੍ਹ ਹੀ ਹੋਸ਼ ਕਰ ਲੈਂਦਾ। ਬਾਰੂ ਨੇ ਉੱਤਰ ਦਿੱਤਾ ਕਿ ਉਸ ਦੀ ਭਾਬੀ ਕਹਿੰਦੀ ਸੀ ਕਿ ਗਾਲਾਂ ਨਾਲ ਕਿਹੜੀ ਲੱਤ ਟੁੱਟ ਜਾਂਦੀ ਹੈ। ਲਾਲੂ ਖੁਸ਼ੀ-ਖੁਸ਼ੀ ਵਾਪਸ ਮੁੜ ਗਿਆ। ਬਾਰੂ ਨੂੰ ਅੱਜ ਫਿਰ ਰੋਟੀ ਨਾ ਪਹੁੰਚੀ। ਦੁਪਹਿਰੇ ਉਸਨੇ ਅੱਧਾ ਕੁ ਸੇਰ ਲੁਕਾਠਾਂ ਖਾਧੀਆਂ। ਤਿੰਨ ਵਜਦੇ ਨਾਲ ਉਸ ਨੂੰ ਬੁਖਾਰ ਚੜ੍ਹਨਾ ਸ਼ੁਰੂ ਹੋ ਗਿਆ। ਸ਼ਾਮੀਂ ਸ਼ਹਿਰੀ ਕਲਰਕਾਂ ਨੇ ਉਸ ਨੂੰ ਬੁਖਾਰ ਵਿੱਚ ਹੀ ਗਲੇਰ ਘੁਮਾਉਂਦਿਆਂ ਦੇਖਿਆ। ਅੱਧਖੜ ਕਲਰਕ ਨੇ ਕਿਹਾ, ਫੇਰ ਲੁਕਾਠਾਂ ਨੂੰ ਹੱਥ ਫੇਰਿਆ ਈ ਨਾ? ਮਤਲਬ ਵੀ ਉਹਨੂੰ ਵਿਚਾਰੇ ਨੂੰ ਰੋਟੀ ਨਹੀਂ ਮਿਲ ਰਹੀ ਸੀ ਅਤੇ ਪੇਟ ਤਾਂ ਭਰਨਾ ਸੀ ਨਾ, ਤੇ ਮਜਬੂਰੀ ਨਾਲ ਫਿਰ ਉਸ ਵਿਚਾਰੇ ਨੇ ਲੁਕਾਠਾਂ ਖਾ ਲਈਆਂ। ਰਾਤੀ ਵੀ ਬਾਰੂ ਦੀ ਰੋਟੀ ਨਾ ਪਹੁੰਚੀ। ਬਾਰੂ ਦਾ ਭਰਾ ਰਾਤੀ ਸ਼ਹਿਰੋਂ ਬਿਨਾਂ ਪੈਸੇ ਕਮਾਏ ਮੁੜ ਆਇਆ ਸੀ।
ਭੁੱਖ ਅਤੇ ਬੁਖਾਰ ਹੱਥੋਂ ਦੁਖੀ ਹੋਇਆ ਬਾਰੂ ਲੇਟ ਗਿਆ। ਉਹ ਬੇਸੁਰਤ ਪਿਆ ਸੀ। ਰਾਤੀਂ ਚਮਗਿੱਦੜਾਂ ਦੀਆਂ ਉਡਾਰਾਂ ਨੇ ਬਾਗ ਵਿੱਚ ਖੂਬ ਮੌਜਾਂ ਲਾਈਆਂ। ਬੁਖਾਰ ਬਾਰੂ ਦੇ ਸਿਰ ਨੂੰ ਚੜ੍ਹ ਗਿਆ। ਉਹ ਅੱਬੜਵਾਹੇ ਬੋਲ ਰਿਹਾ ਸੀ। ਸਵੇਰੇ ਸੈਰ ਕਰਨ ਆਏ ਕਲਰਕਾਂ ਦੇ ਟੋਲੇ ਨੇ ਬਾਗ ਵਿੱਚ ਬਹੁਤ ਸਾਰੇ ਬੰਦੇ ਇਕੱਠੇ ਹੋਏ ਦੇਖੇ। ਕਿਸੇ ਨੇ ਕਿਹਾ, "ਮੂਰਖ ਜਾਂ ਖਾ ਮੋਏ ਜਾਂ ਰੱਜ ਮੋਏ।" ਵੀ ਮੂਰਖ ਬੰਦਾ ਜਾਂ ਤਾਂ ਮਤਲਬ ਵੀ ਬਹੁਤ ਜ਼ਿਆਦਾ ਖਾ ਕੇ ਮਰਦਾ ਜਾਂ ਰੱਜ ਕੇ ਮਰਦਾ ਹੈ। ਬਾਰੂ ਦੀ ਭਰਜਾਈ ਸ਼ਾਹ ਵੇਲਾ ਲਿਆ ਆਈ ਲਈ ਆ ਰਹੀ ਸੀ। ਬਾਗ ਉੱਜੜ ਚੁੱਕਾ ਸੀ। ਡਾਕੂ ਦਾ ਕਿਸੇ ਨੂੰ ਪਤਾ ਨਹੀਂ ਸੀ। ਉਹ ਘਰ ਸੁੱਤਾ ਪਿਆ ਹੈ। ਮਤਲਬ ਵੀ ਕਹਿਣ ਦਾ ਭਾਵ ਕਿ ਇੱਕ ਜਿਹੜੀ ਮ ਗਰੀਬੀ ਆ, ਮਜਬੂਰੀ ਆ, ਬੰਦੇ ਨੂੰ ਬਹੁਤ ਕੁਛ ਕਰਵਾ ਦਿੰਦੀ ਹੈ, ਬਹੁਤ ਕੁਝ ਸਹਿਣਾ ਸਿਖਾ ਦਿੰਦੀ ਹੈਗੀ ਆ। ਅਤੇ ਇਸ ਚੀਜ਼ ਨੂੰ ਜਿਹੜਾ ਹੈਗਾ ਰਾਈਟਰ ਆ, ਪ੍ਰਿੰਸੀਪਲ ਸੁਜਾਨ ਸਿੰਘ ਆ, ਉਸ ਨੂੰ ਪੂਰਾ ਤਰ੍ਹਾਂ ਬਿਆਨ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।